ਤੇ ਨਾਲ ਜਤਿੰਦਰ ਜੌਲ ਦਾ ਤੇ ਨਾਲ ਸੁੱਖ ਵੱਡੇ ਉਹਨਾਂ ਦਾ, ਸਾਰਿਆਂ ਦਾ ਧੰਨਵਾਦ। ਲਾ ਇਧਰੇ ਪਾਸੇ ਬੂਰੀਆ ਤੇ ਦੂਸਰੇ ਪਾਸੇ ਆਹ ਦੇਖਦਾ ਵੀ ਹਰਿਆਣੇ ਵਾਲਾ shillu ਆਹ ਕਮਾਲ ਦਾ ਜੱਫਾ ਲਾਉਂਦਾ ਹੋਇਆ।
ਵਾਧਾ ਹੋਇਆ ਹੈ ਬੇ ਆਫ ਪਲੰਟੀ ਨਿਊਜ਼ੀਲੈਂਡ ਨਵਾਂ ਸ਼ਹਿਰ ਦੀ ਟੀਮ ਦਾ। ਹਾਂ, ਇਹ ਨੌਜਵਾਨ shillu ਤੇ ਬੂਰੀਏ ਦੇ ਦਰਮਿਆਨ ਟੱਕਰ ਸਿਰੇ ਦੀ, ਜ਼ੋਰ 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 ਲੱਗਿਆ ਹੋਇਆ। ਬੱਲੇ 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 ਬੱਲੇ, ਸਿਰਾ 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 ਲਾਤਾ shillu ਨੇ ਮੇਰੇ ਵੀਰੋ।
ਖੇਡਿਆ ਜਾ ਰਿਹਾ ਮੁਕਾਬਲਾ ਬਹੁਤ ਰੌਚਕ, ਬਹੁਤ ਦਿਲਚਸਪ। ਆ ਅਗਲੀ ਪਈ ਹੋਈ ਕਬੱਡੀ ਦੇ ਉੱਪਰ ਦੇਖਦੇ ਵੀ ਕੌਣ ਬੇ ਆਫ ਪਲੰਟੀ ਨਿਊਜ਼ੀਲੈਂਡ, ਖੂਬਸੂਰਤ ਦੇਸ਼। ਆਓ shillu ਖੂਬਸੂਰਤ ਜਾਫੀ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਪਈ ਹੋਈ ਦੇਸੀ ਦੀ ਕਬੱਡੀ, ਦੇਖਦੇ ਵੀ ਕਰੂ ਕਮਾਲ ਮੁੰਡਾ। ਆ ਸੱਜੇ ਖੱਬੇ ਆ ਆ ਆ ਆ ਦੂਸਰਾ ਕਬੱਡੀ ਕੱਪ ਲਾ ਰਿਕਾਰਡ ਪੈਦਾ ਹੋ ਰਹੇ ਨੇ।
ਢਾਈ ਲੱਖ ਵਾਲਾ
ਆ ਪਈ ਹੋਈ ਕਬੱਡੀ ਦੇ ਦੇਖਦੇ ਵੀ ਆ ਕਰਦਾ ਮੁੰਡਾ ਕਮਾਲ। ਇਹ ਹੈ ਮਾਧੋਪੁਰੀਆ ਗੁਰਦੀਪ, ਆ ਕੋਸ਼ਿਸ਼ ਕਰਦਾ ਹੋਇਆ।
ਆਉਂਦਾ ਮਨਸੂਰ ਬਾਲ ਦੇ ਕੱਪ ਦਾ ਲੋਕਾਂ ਨੂੰ ਨਜ਼ਾਰਾ ਹੈ ਆਉਂਦਾ। ਆਓ ਮੱਖਣ ਅਲੀ ਅੱਜ ਸਿਰੇ ਦੀਆਂ ਗੱਲਾਂ ਸੁਣਾਉਂਦਾ, ਧੁੰਮਾਂ ਪਾਉਂਦਾ ਔਰ ਵੇਖਦਾ ਵੀ shillu ਬੂਰੀਏ ਨਾਲ ਭਿੜਦਾ, ਐਨ ਲੋਕਾਂ ਦਾ ਚਿਹਰਾ ਖਿੜਦਾ। ਆਹ ਮੁੰਡਾ ਅੜ ਗਿਆ ਮੂਹਰੇ, ਇਸ ਵੇਲੇ ਕਰੂਗਾ ਦੂਰੇ। ਆਹ ਮੁੰਡਾ ਅੜ ਗਿਆ ਮੂਹਰੇ, ਸਿਰਾ ਸਿਰਾ ਹੋਏ ਗੱਭਰੂ,
ਕਮਾਲ ਕਰਦਾ ਹੋਇਆ shillu, ਕੀਤੀਆਂ ਹੋਈਆਂ ਖੇਡ ਕਬੱਡੀ ਦੇ ਵਿੱਚ ਇਹਦੇ ਵੀ ਰਿਕਾਰਡ ਬੋਲਦੇ ਨੇ।
ਬੱਲੇ ਬੱਲੇ ਕਰਵਾਉਂਦਾ।
ਅੱਜ ਕੌਣ ਰਿਕਾਰਡ ਬਣਾਊਗਾ ਇਧਰੇ ਪਾਸੇ?
ਤਿੰਨ ਲੱਖ ਤਿੰਨ ਲੱਖ ਤਿੰਨ ਲੱਖ
shillu ਪੰਜ ਜੱਫੇ ਹੋ ਗਏ।
ਜਿੱਤ ਗਿਆ। ਗੁੱਲੂ ਇਟਲੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਇਧਰ ਦੀਸ਼ੇ ਦਾ ਮਾਨ ਸਨਮਾਨ ਘੁੰਮਣ ਬ੍ਰਦਰ ਸੁਖ ਸੰਧੂ ਔਰ shillu ਟੌਪ ਟਾਈਮ ਚੱਲਦਾ ਹੈ shillu ਸੁਲਤਾਨ ਦਾ ਟੌਪ ਟਾਈਮ ਚੱਲ ਜੂ। ਆਪੇ ਵੀ ਪਿੰਡ ਛੱਡਣਾ ਔਖਾ, ਛੱਡਣੇ ਔਖੇ
ਛੱਡਣੇ ਮਾਪੇ ਵੀ। ਛੇ ਲੱਖ ਛੇ ਲੱਖ ਆ ਛੇ ਲੱਖ
shillu ਛੇ ਲੱਖ ਜਿੱਤ ਗਿਆ,
ਜਿੱਤ ਗਿਆ ਛੇ। ਯੂਕੇ ਦੇ ਮੰਗਾ ਮਿੱਠਾਪੁਰੀਆ ਤੇ ਮਨਸੂਰ ਵਾਲੀਆ ਗੁੱਲੂ ਤੇ ਨਾਲ ਵਿਸ਼ੇਸ਼ ਤੌਰ ਤੇ ਜੱਗੂ, ਉਹਨਾਂ ਦਾ ਧੰਨਵਾਦ ਕੈਨੇਡਾ ਤੋਂ। ਲਾ ਇਧਰੇ ਪਾਸੇ।